ਹਰਮੀਤ ਸਿੰਘ ਕਾਲਕਾ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹ ਇਲਜ਼ਾਮ ਲਾਉਂਦੇ ਆ ਕਿ ਗੁਰਦੇਵ ਸਿੰਘ ਕਾਉਂਕੇ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਗੁਨਾਹਗਾਰ ਅਕਾਲੀ ਦਲ ਹੈ, ਕਿਉਂਕਿ ਕਾਂਗਰਸ ਦੀ ਸਰਕਾਰ ਤੋਂ ਅਸੀਂ ਕੋਈ ਆਸ ਨਹੀਂ ਕਰਦੇ।
ਦੁਬਾਰਾ ਰਿਪੀਟ ਕਰਿਆ ਸਵਾਲ। ਸਾਡੀ ਕਾਲਕਾ ਜੀ ਨੂੰ ਇੰਨੀ ਕੁ ਬੇਨਤੀ ਹੈ ਕਿ ਕਾਲਕਾ ਸਾਹਿਬ, ਪੰਥ ਦੇ ਮਸਲੇ ਹੋਰ ਬੜੇ ਨੇ। ਮੁੰਡੇ ਘਰਾਂ ਤੋਂ ਚੱਕ ਕੇ ਜਿਹੜੇ ਆ ਕੋਹ ਕੋਹ ਕੇ ਮਾਰ ਕੇ ਤੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤੇ ਜਾਂਦੇ ਸੀ, ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜ ਦਿੱਤੇ ਜਾਂਦੇ ਸੀ।
ਜੀ।
ਤੁਸੀਂ ਦੱਸ ਦਿਓ, ਜਿਸ ਪਾਰਟੀ ਦੇ ਗੋਦ ਵਿੱਚ ਤੁਸੀਂ ਬੈਠੇ ਜੇ, ਅਮਿਤ ਸ਼ਾਹ ਜੀ ਤੇ ਆਪਣੇ ਜਿਹੜੇ ਮੋਦੀ ਸਾਹਿਬ ਨੇ, ਜਿਹੜੇ ਤੁਹਾਡੇ ਖਾਸਮ ਖਾਸ ਨੇ, ਪੰਥ ਦੇ ਮਸਲੇ ਕੋਈ ਉਹਨਾਂ ਤੋਂ ਭਾਈ ਰਾਜੋਆਣਾ ਜੀ ਤੇ ਫਾਂਸੀ ਦਾ ਮਸਲਾ ਹੀ ਹੱਲ ਕਰਵਾ ਦਿਓ। ਸਵਾਲ ਉਠਾਉਣੇ ਬਹੁਤ ਸੌਖੇ ਆ, ਉਹ ਵੀ ਝੂਠੇ।
ਹਰਮੀਤ ਸਿੰਘ ਕਾਲਕਾ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹ ਇਲਜ਼ਾਮ ਲਾਉਂਦੇ ਆ ਕਿ ਗੁਰਦੇਵ ਸਿੰਘ ਕਾਉਂਕੇ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਗੁਨਾਹਗਾਰ ਅਕਾਲੀ ਦਲ ਹੈ, ਕਿਉਂਕਿ ਕਾਂਗਰਸ ਦੀ ਸਰਕਾਰ ਤੋਂ ਅਸੀਂ ਕੋਈ ਆਸ ਨਹੀਂ ਕਰਦੇ, ਪੰਥ ਦੀ ਆਪਣੀ ਸਰਕਾਰ ਹੋਵੇ ਤੇ ਫਿਰ ਵੀ ਉਹਨਾਂ ਦੀ ਜਿਹੜੀ ਫਾਈਲ ਹੈ ਉਹ ਦੱਬੀ ਰਹਿ ਜਾਵੇ। ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਅਕਾਲੀ ਦਲ ਤੇ ਇਲਜ਼ਾਮ ਲਾਏ ਨੇ।
ਦੁਬਾਰਾ ਰਿਪੀਟ ਕਰਿਆ ਸਵਾਲ।
ਹਰਮੀਤ ਸਿੰਘ ਕਾਲਕਾ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਗੁਰਦੇਵ ਸਿੰਘ ਕਾਉਂਕੇ ਮਾਮਲੇ ਦੇ ਵਿੱਚ। ਉਹ ਕਹਿੰਦੇ ਕਿ ਕਾਂਗਰਸ ਪਾਰਟੀ ਦੀ ਜੋ ਸਰਕਾਰ ਰਹੀ ਉਸ ਤੋਂ ਤਾਂ ਸਾਨੂੰ ਕੋਈ ਉਮੀਦ ਹੀ ਨਹੀਂ ਸੀ, ਜਦ ਕਿ ਪੰਥ ਦੀ ਆਪਣੀ ਸਰਕਾਰ ਰਹੀ 1997 ਤੋਂ 2000 ਤੱਕ, ਫਿਰ 2007 ਤੋਂ 17 ਤੱਕ ਸਰਕਾਰ ਰਹੀ, ਤੇ ਪੰਥ ਦੀ ਸਰਕਾਰ ਹੋਵੇ ਤੇ ਸਿੱਖਾਂ ਦੇ ਜਥੇਦਾਰ ਨੂੰ ਇਨਸਾਫ ਨਾ ਮਿਲੇ ਤਾਂ ਇਸ ਤੋਂ ਮਾੜਾ ਕੀ ਹੋ ਸਕਦਾ। ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗੁਰਦੇਵ ਸਿੰਘ ਕਾਉਂਕੇ ਮਾਮਲੇ ਦੇ ਵਿੱਚ, ਉਸ ਬਾਰੇ ਕੀ ਕਹੋਗੇ?
ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ, ਪਹਿਲੀ ਤੇ ਗੱਲ ਹੈ ਕਿ ਉਹ ਰਿਪੋਰਟ ਪੜ੍ਹੋ।
ਜੀ।
ਜਿਹੜੀ ਡਿਊਟੀ ਜਿਸ ਅਫਸਰ ਨੂੰ ਦਿੱਤੀ ਗਈ ਸੀਗੀ ਬੀਪੀ ਤੇ ਡਿਊਟੀ ਮੈਂਬਰੀ ਕਮੇਟੀ ਸੀ, ਹਾਂਜੀ, ਜਿਨ੍ਹਾਂ ਨੇ ਇਹ ਮੰਗ ਉਠਾਈ ਸੀ ਵੀ ਭਾਈ ਕਾਉਂਕੇ ਦੇ ਕੇਸ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ, ਤੇ ਜਿਸ ਮਕਸਦ ਵਾਸਤੇ ਜਾਂਚ ਦਿੱਤੀ ਸੀ, ਜਾਂਚ ਮੋਟੀ ਜਿਹੀ ਗੱਲ ਸੀ ਕਿ ਦਿੱਤੀ ਸੀਗੀ ਕਿ ਇਹ ਜਾਂਚ ਕੀਤੀ ਜਾਵੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਚੁੱਕ ਕੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ, ਤਸੀਹੇ ਦਿੱਤੇ ਗਏ ਤੇ ਉਹਨੂੰ ਮਾਰ ਦਿੱਤਾ ਗਿਆ, ਇਹਦੀ ਜਾਂਚ ਕੀਤੀ ਜਾਵੇ।
ਜੀ। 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 ਜੀ।
ਉਹ ਰਿਪੋਰਟ ਜਦੋਂ ਪੜ੍ਹੋਗੇ, ਉਹਦੇ 'ਚ ਉਹਨੇ ਜਿਸ ਤਰ੍ਹਾਂ ਅਸੀਂ ਦੋਸ਼ੀ ਮੰਨਦੇ ਹਾਂ ਕਿ ਸਵਰਨਾ ਘੋਟਣਾ ਉਸ ਪਾਪ ਦਾ ਗੁਨਾਹਗਾਰ ਸੀ,
ਹਾਂਜੀ। ਜੀ।
KPS Gill ਉਹਦੇ ਵਾਸਤੇ ਦੋਸ਼ੀ ਸੀ
ਜੀ।
ਔਰ ਬੇਅੰਤਾ ਬੁੱਚੜ ਉਹਦੇ ਵਾਸਤੇ ਦੋਸ਼ੀ ਸੀ, ਜਿਹਦੇ ਹੁਕਮਾਂ ਦੇ ਉੱਤੇ ਸਾਰਾ ਕੁਝ ਵਾਪਰਦਾ ਸੀਗਾ।
ਜੀ।
ਤੇ ਹੁਣ ਜਿਹੜੀ ਉਹਨਾਂ ਬਾਰੇ ਜਾਂਚ ਦਿੱਤੀ ਗਈ ਸੀਗੀ, ਉਹ ਜਾਂਚ ਦਾ ਸਿੱਟਾ ਕੱਢਣ ਦੀ ਥਾਂ ਤੇ ਕਿ ਕਿਵੇਂ ਉਹਨਾਂ ਤੇ ਤਸ਼ੱਦਦ ਹੋਇਆ, ਕਿਸ ਤਰ੍ਹਾਂ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਕਿਵੇਂ ਉਹਨਾਂ ਨੂੰ ਗੋਲੀ ਮਾਰੀ ਗਈ, ਕਿਵੇਂ ਉਹਨਾਂ ਦੇ ਟੋਟੇ ਕੀਤੇ ਗਏ ਤੇ ਕਿਵੇਂ ਦਰਿਆ ਬੁਰਦ ਕੀਤਾ ਗਿਆ।
ਜੀ,
ਤੇ ਬੀਪੀ ਤਿਵਾੜੀ ਦੇ ਸਿੱਟਾ ਰਿਪੋਰਟ ਇਹ ਦਿੰਦਾ ਆ ਕਿ ਉਹਨਾਂ ਦੇ ਨਾਲ ਮਾਰ ਕਟਾਈ ਕੋਈ ਨਹੀਂ ਹੋਈ
ਜੀ।
ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਮਾਰ ਕਟਾਈ ਨਹੀਂ ਹੋਈ ਜੀ, ਨਾ ਉਹਨਾਂ ਨੂੰ ਜਾਨੋਂ ਮਾਰਨ ਦਾ ਕੋਈ ਸਬੂਤ ਮਿਲਦਾ ਹੈ। ਜਿਸ ਬੰਦੇ ਨੇ ਸਿੱਧਾ ਹੀ ਜਿਹੜਾ ਇਹ ਸ਼ਬਦਾਂ ਦੇ ਨਾਲ ਆਪਦੀ ਰਿਪੋਰਟ ਦੇ ਦਿੱਤੀ ਹੋਵੇ ਤੇ ਅਫਸਰ ਵੀ ਉਹਨਾਂ ਦੇ ਕਹਿਣ ਤੇ ਲੱਗਾ ਹੋਵੇ, ਜਿਹੜੀ 5 ਮੈਂਬਰੀ ਕਮੇਟੀ ਸੀਗੀ ਉਹਨਾਂ ਦੀ ਚੋਣ ਦੇ ਮੁਤਾਬਕ ਲਾਇਆ ਹੋਵੇ, ਤੇ ਉਹਨੇ ਜਿਹੜੀ ਰਿਪੋਰਟ ਦਿੱਤੀ ਇਹਦੇ ਵਿੱਚ ਹੈ ਕੀ ਸੀ ਦੱਸ ਦਿਓ, ਕੁਛ ਹੈਗਾ ਸੀਗਾ?
ਜੀ?
ਇਸ ਕਰਕੇ ਗੱਲਾਂ ਕਰੀ ਜਾਣੀਆਂ। ਦੂਜੀ ਗੱਲ ਜਿਹੜੀ ਆ, ਸਾਡੀ ਕਾਲਕਾ ਜੀ ਨੂੰ ਇੰਨੀ ਕੁ ਬੇਨਤੀ ਹੈ ਕਿ ਕਾਲਕਾ ਸਾਹਿਬ, ਪੰਥ ਦੇ ਮਸਲੇ ਹੋਰ ਬੜੇ ਨੇ ਭਾਈ ਕਾਉਂਕੇ ਵਾਲਾ ਮਸਲਾ ਬਹੁਤ ਗੰਭੀਰ ਹੈ, ਬੜਾ ਦੁੱਖ ਹੈ ਸਾਰਿਆਂ ਨੂੰ ਹੀ ਪਰ ਉਸ ਸਮੇਂ ਤੋਂ ਪਤਾ ਨਹੀਂ ਅਜਿਹੀਆਂ ਘਟਨਾਵਾਂ ਕਿੰਨੀਆਂ ਕੁ ਵਾਪਰਦੀਆਂ ਸੀ, ਰੋਜ਼ਾਨਾ ਵਾਪਰਦੀਆਂ ਸੀ, ਔਰ ਰੋਜ਼ਾਨਾ ਦੀ ਵੀ ਕੋਈ ਗਿਣਤੀ ਨਹੀਂ ਸੀ।
ਜੀ। ਜੀ।
ਪਤਾ ਨਹੀਂ ਕਿੰਨੀ ਥਾਈਂ ਜਿਹੜੇ ਆ ਮੁੰਡੇ ਘਰਾਂ ਤੋਂ ਚੱਕ ਕੇ ਜਿਹੜੇ ਆ ਕੋਹ ਕੋਹ ਕੇ ਮਾਰ ਕੇ ਤੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤੇ ਜਾਂਦੇ ਸੀ, ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜ ਦਿੱਤੇ ਜਾਂਦੇ ਸੀ ਜਾਂ ਦਰਿਆ ਬੁਰਦ ਕਰ ਦਿੱਤੇ ਜਾਂਦੇ ਸੀ, ਤੇ ਕਿਤੇ ਹੀ ਮਾਪਿਆਂ ਨੂੰ ਲਾਸ਼ਾਂ ਮਿਲਦੀਆਂ ਸੀਗੀਆਂ। ਹਾਂਜੀ, ਉਹ ਤਾਂ ਬਹੁਤ ਵੱਡਾ ਵਰਤਾਰਾ ਹੈ।
ਜੀ
ਪਰ ਤੁਸੀਂ ਦੱਸ ਦਿਓ, ਜਿਸ ਪਾਰਟੀ ਦੇ ਗੋਦ ਵਿੱਚ ਤੁਸੀਂ ਬੈਠੇ ਜੇ, ਅਮਿਤ ਸ਼ਾਹ ਜੀ ਤੇ ਆਪਣੇ ਜਿਹੜੇ ਮੋਦੀ ਸਾਹਿਬ ਨੇ, ਜਿਹੜੇ ਤੁਹਾਡੇ ਖਾਸਮ ਖਾਸ ਨੇ, ਪੰਥ ਦੇ ਮਸਲੇ ਕੋਈ ਉਹਨਾਂ ਤੋਂ ਭਾਈ ਰਾਜੋਆਣਾ ਜੀ ਤੇ ਫਾਂਸੀ ਦਾ ਮਸਲਾ ਹੀ ਹੱਲ ਕਰਵਾ ਦਿਓ।
ਜੀ
ਹਾਂਜੀ, ਉਹ ਤਾਂ ਤੁਹਾਡੇ ਵੱਸ ਹੀ ਹੈ ਨਾ, ਤੁਹਾਡੀ ਸਾਂਝ ਹੈ।
ਜੀ ਜੀ
ਔਰ ਬੰਦੀ ਸਿੰਘ ਨੇ ਜਿਹੜੇ ਬਾਕੀ ਜਿਹੜੇ ਆ, ਭਾਈ ਜਗਤਾਰ ਸਿੰਘ ਹਵਾਰਾ ਆ, ਭਾਈ ਤਾਰਾ ਆ, ਭਾਈ ਭਿਓਰਾ ਆ, ਭਾਈ ਗੁਰਦੀਪ ਸਿੰਘ ਖਹਿੜਾ ਆ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆ, ਉਹਨਾਂ ਨੂੰ ਰਿਹਾ ਕਰਵਾ ਦਿਓ।
ਜੀ ਜੀ ਜੀ
ਹਾਂਜੀ, ਇਹ ਤਾਂ ਕਰਵਾਓ। ਸਵਾਲ ਉਠਾਉਣੇ ਬਹੁਤ ਸੌਖੇ ਆ, ਉਹ ਵੀ ਝੂਠੇ, ਤੇ ਸੱਚ ਦਾ ਤੇ ਸਾਰਾ ਕੁਝ ਸਾਹਮਣੇ, ਉਹ ਤਾਂ ਕਰੋ।
ਜੀ ਜੀ ਵਲਟੋਹਾ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਚੰਗਾ।